ਜੇ ਪੰਜਾਬ 'ਚ ਤੁਹਾਡੇ ਪਰਿਵਾਰ ਦੇ ਤਿੰਨ ਜੀਅ ਬਿਹਾਰੀ ਭਈਏ ਦੇ ਗਲਤ ਟਰੱਕ ਚਲਾਉਣ ਨਾਲ ਮਰ ਜਾਣ, ਕੀ ਤੁਸੀਂ ਉਹਦੇ ਲਈ ਘੱਟ ਸਜ਼ਾ ਲਈ ਮੰਨ ਜਾਓਗੇ? ਸਤਿ ਸ਼੍ਰੀ ਅਕਾਲ, Punjab Talks ਦੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਤੁਸੀਂ ਪਿਛਲੇ ਕੁਝ ਦਿਨਾਂ ਤੋਂ ਅਮਰੀਕਾ ਦੇ ਫਲੋਰੀਡਾ ਵਿੱਚ ਇੱਕ ਪੰਜਾਬੀ ਟਰੱਕ ਡਰਾਈਵਰ harjinder singh ਵੱਲੋਂ ਗਲਤ ਯੂ ਟਰਨ ਲਏ ਜਾਣ ਕਰਕੇ ਹੋਏ ਹਾਦਸੇ ਦੀਆਂ ਖਬਰਾਂ ਸੋਸ਼ਲ ਮੀਡੀਆ ਉੱਪਰ ਕਾਫੀ ਤੇਜ਼ੀ ਨਾਲ ਵਾਇਰਲ ਹੁੰਦੀਆਂ ਹੋਈਆਂ ਵੇਖੀਆਂ ਹੋਣਗੀਆਂ ਤੇ ਇਸੇ ਦੇ ਸਬੰਧ ਵਿੱਚ ਹਰਨੇਕ ਸਿੰਘ ਨਿਊਜ਼ੀਲੈਂਡ, ਜੋ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਸਮਰਥਕ ਹਨ, ਉਹਨਾਂ ਨੇ ਆਪਣੇ ਪੇਜ ਉੱਤੇ ਕੁਝ ਪੋਸਟਾਂ ਸਾਂਝੀਆਂ ਕੀਤੀਆਂ ਹਨ, ਜਿਸ ਵਿੱਚ ਉਹ ਲਿਖਦੇ ਹਨ, ਨਾਲੇ ਜਿਹੜੇ ਭਾਈ ਦੀਪ ਸਿੱਧੂ ਨੂੰ ਸ਼ਹੀਦ ਮੰਨਦੇ ਤੁਸੀਂ, ਜਿਹੜੇ ਤਿੰਨ ਮਰੇ ਆ ਉਹਨਾਂ ਦੇ ਹੱਕ 'ਚ ਖੜੋ ਭਰਾਵੋ। ਦੀਪ ਸਿੱਧੂ ਨੇ ਵੀ ਟਰੱਕ ਵਿੱਚ ਹੀ ਗੱਡੀ ਮਾਰੀ ਸੀ, ਉਹਨੂੰ ਤੇ ਸ਼ਹੀਦ ਮੰਨੀ ਬੈਠੇ ਹੋ ਤੁਸੀਂ, ਔਰ ਨਾਲੇ ਉਹ ਟਰੱਕ ਵੀ ਖੜ੍ਹੇ 'ਚ ਮਾਰੀ ਸੀ ਉਹਨੇ ਗੱਡੀ। ਦੋਹਰੇ ਮਾਪਦੰਡ ਲਗਾਉਣੇ ਕੋਈ ਪੰਜਾਬੀਆਂ ਤੋਂ ਸਿੱਖੇ। ਬਾਕੀ ਰਹੀ ਗੱਲ ਕਿਸੇ ਮੁਲਕ ਵਿੱਚ ਕੰਧ ਟੱਪਣ ਮਗਰੋਂ ਮਿਲੀ ਰਿਹਾਈ ਮਗਰੋਂ ਤੇ ਐਦਾਂ ਦੀਆਂ ਗਲਤੀਆਂ ਤੇ ਜਿਸ ਦੇਸ਼ ਵਿੱਚ ਤੁਸੀਂ ਹੋ ਉਹ ਦੱਸਣਗੇ ਕਿ ਕੀ ਸਜ਼ਾ ਦੇਣੀ। ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਯੂ ਟਰਨ ਕਿਉਂ ਮਾਰਿਆ, ਹੋ ਸਕਦਾ ਵੀਹ ਕਾਰਾਂ ਵੱਜਦੀਆਂ ਆ ਕੇ। ਇਸ ਤੋਂ ਅਗਲੀ ਪੋਸਟ ਸਾਂਝੀ ਕਰਦਿਆਂ ਉਹ ਲਿਖਦੇ ਨੇ, ਜਿਹੜੇ ਪਟੀਸ਼ਨ ਪਟੀਸ਼ਨ ਕਰੀ ਜਾਂਦੇ ਆ ਉਹਨਾਂ ਨੂੰ ਸਵਾਲ ਆ, ਜੇ ਪੰਜਾਬ 'ਚ ਤੁਹਾਡੇ ਪਰਿਵਾਰ ਦੇ ਤਿੰਨ ਜੀਅ ਬਿਹਾਰੀ ਭਈਏ ਦੇ ਗਲਤ ਟਰੱਕ ਚਲਾਉਣ ਨਾਲ ਮਰ ਜਾਣ, ਕੀ ਤੁਸੀਂ ਉਹਦੇ ਲਈ ਘੱਟ ਸਜ਼ਾ ਲਈ ਮੰਨ ਜਾਓਗੇ? ਇਸ ਸਭ ਦੇ ਬਾਰੇ ਵਿੱਚ ਤੁਹਾਡੇ ਸਭ ਦੇ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।